ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Raju kanakwalia ਫੇਸਬੁੱਕ ਪੇਜ ਤੇ Raju kanakwalia YouTube channel ਦੇ ਵਿੱਚ। ਦੋਸਤੋ, ਅੱਜ ਦਾ ਜੋ ਬਲੌਗ ਹੈ, ਅੱਜ ਜਾ ਰਹੇ ਹਾਂ ਅਸੀਂ ਡੇਹਲੋਂ ਤੇ ਕਰਾਉਂਦੇ ਹਾਂ ਉੱਥੇ ਤੁਹਾਡੀ ਗੱਲਬਾਤ, ਮੁਲਾਕਾਤ ਕਰਵਾਵਾਂਗੇ ਤੇ ਕਰਾਂਗੇ ਗੱਲਾਂ ਬਾਤਾਂ। ਜੁੜੇ ਰਹੋ ਸਾਡੇ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ। ਸੋ ਸਾਡੀ ਟੀਮ ਪਹੁੰਚ ਚੁੱਕੀ ਹੈ ਜੀ C1 restaurant ਦੇ ਉੱਪਰ ਤੇ C1। ਅਸੀਂ ਪਹੁੰਚ ਚੁੱਕੇ ਹਾਂ ਜੀ ਲੋਕੇਸ਼ਨ ਦੇ ਉੱਪਰ। ਸੋ ਅੱਜ ਜਿਨ੍ਹਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹ ਇੱਕ ਕਵਿਤਾਵਾਂ ਲਿਖਦੇ ਨੇ, ਬਹੁਤ ਸੁੰਦਰ ਕਵਿਤਾਵਾਂ, ਮੈਡਮ Nav Dhillon ਜੀ। ਬੁੱਕਾਂ ਵਗੈਰਾ ਵੀ ਲਿਖੀਆਂ ਹੋਈਆਂ ਨੇ ਕਾਫੀ ਉਹਨਾਂ ਨੇ। ਸੋ ਆਓ ਉਹਨਾਂ ਨਾਲ ਆਪਾਂ ਕਰਾਉਂਦੇ ਹਾਂ ਗੱਲਬਾਤ, ਕਰਾਉਂਦੇ ਹਾਂ ਰੂਬਰੂ ਤੇ ਕਰਦੇ ਹਾਂ ਜੀ ਗੱਲਾਂ ਬਾਤਾਂ।
ਮੇਰੀ ਪਹਿਲੀ ਕਵਿਤਾ ਸੀ ਜਿਹਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਲੋਕਾਂ ਦਾ, ਉਹ ਸੀ ਤੂੰ ਉਹੀ ਹੈ ਨਾ।
ਜੀ। ਅੱਛਾ।
ਇਹ ਕਵਿਤਾ ਮੈਂ ਲਿਖੀ ਸੀਗੀ ਬਹੁਤੇ ਲੋਕਾਂ ਨਾਲ, ਮਤਲਬ ਇਹ ਜਿਹੜੀ ਕਵਿਤਾ ਆ ਉਹ ਸਹੀ ਮਾਇਨੇ ਦੇ ਵਿੱਚ ਸਹੀ ਬੈਠਦੀ ਹੈ, ਕਿਉਂਕਿ ਹਰ ਇਨਸਾਨ ਦੇ ਵਿੱਚ ਕੋਈ ਨਾ ਕੋਈ ਕਮੀ ਹੁੰਦੀ ਹੈ।
ਜੀ। ਬਿਲਕੁਲ।
ਤੇ ਜ਼ਮਾਨਾ ਜਿਹੜਾ ਹੁੰਦਾ ਆ ਉਸ ਕਮੀ ਨੂੰ ਢਾਲ ਬਣਾ ਕੇ ਬਹੁਤ ਵਾਰ ਉਸ ਇਨਸਾਨ ਨੂੰ ਪਿੱਛੇ ਛੱਡਣ ਦੀ ਕੋਸ਼ਿਸ਼ ਕਰਦਾ ਹੈ।
ਹੂੰ।
ਤਾਂ ਇਹ ਉਸ ਹਰ ਇਨਸਾਨ ਲਈ ਲਿਖੀ ਗਈ ਸੀ।
ਜੀ। ਜੀ।
ਤੂੰ ਉਹੀ ਹੈ ਨਾ ਜਿਹੜਾ ਸੋਚਦਾ ਬਹੁਤ ਹੈ, ਮਨ ਭਰਿਆ ਪਿਆ ਕਿਸੇ ਨਾਲ ਦੋ ਘੜੀਆਂ ਗੱਲ ਕਰਨ ਨੂੰ ਲੋਚਦਾ ਬਹੁਤ ਹੈ, ਤੂੰ ਉਹੀ ਹੈ ਨਾ।
ਹੂੰ। ਹੂੰ।
ਉੱਪਰੋਂ ਹੱਸਦਾ ਹੈ ਤੇ ਸੱਚ ਦੇ ਕੋਲੋਂ ਨੱਸਦਾ ਹੈ, ਤੇ ਸੱਚ ਇਹ ਹੈ ਕਿ ਕਿਸੇ ਦੇ ਅੱਗੇ ਰੋਂਦਾ ਨਹੀਂ, ਪਰ ਕੱਲਿਆਂ ਅੱਥਰੂ ਪੋਚਦਾ ਬਹੁਤ ਹੈ, ਤੂੰ ਉਹੀ ਹੈ ਨਾ। ਪੈਸਾ ਵੇਖ ਕੇ ਡੁੱਲਿਆ ਨਹੀਂ, ਪਿਛੋਕੜ ਆਪਣਾ ਭੁੱਲਿਆ ਨਹੀਂ, ਤੇ ਚੇਤੇ ਰੱਖਦਾ ਕਿ ਕਿਹਨੇ ਕਿੰਨੇ ਫੱਟ ਲਾਏ, ਤਾਈਓਂ ਜ਼ਖਮ ਖਰੋਚਦਾ ਬਹੁਤ ਹੈ, ਤੂੰ ਉਹੀ ਹੈ ਨਾ ਜਿਹੜਾ ਸੋਚਦਾ ਬਹੁਤ ਹੈ।
ਹੂੰ।
ਦਿਲ ਮੇਰੇ ਨੂੰ ਛੋਹ ਗਿਆ ਹੈ ਕਿਉਂਕਿ ਉਮਰ ਤੋਂ ਪਹਿਲੋਂ ਸਿਆਣਾ ਹੋ ਗਿਆ ਹੈ, ਤੇ ਗੱਲ ਹੱਥੋਂ ਨਿਕਲਣ ਦਿੰਦਾ ਨਹੀਂ, ਮੌਕਾ ਅਕਸਰ ਬੋਚਦਾ ਬਹੁਤ ਹੈ, ਤੂੰ ਉਹੀ ਹੈ ਨਾ ਜਿਹੜਾ ਸੋਚਦਾ ਬਹੁਤ ਹੈ, ਸੋਚਦਾ ਬਹੁਤ ਹੈ।
ਕਿਆ ਬਾਤ ਹੈ।
ਬੜੀ ਖੂਬਸੂਰਤ ਹੈ।
ਤੇ ਗਾ ਕੇ ਵੀ ਸੁਣਾਓ ਕੁਛ।
ਜੀ, ਇੱਕ ਮੈਂ ਸੌਂਗ ਲਿਖਿਆ ਸੀ ਪਰਦੇਸੀਆਂ ਦੇ ਲਈ ਕਿ ਅਕਸਰ ਜਦੋਂ ਵੀਡੀਓ ਕਾਲਸ ਲਾਉਂਦੇ ਨੇ, ਬਹੁਤੇ ਲੋਕਾਂ ਦੀਆਂ, ਬਹੁਤੇ ਬੱਚਿਆਂ ਦੀਆਂ ਅੱਖਾਂ ਸੁੱਜੀਆਂ ਮਿਲਦੀਆਂ ਨੇ।
ਜੀ। ਜੀ। ਜੀ।
ਮੇਰੇ ਬ੍ਰਦਰ ਸਿਸਟਰ ਵੀ ਕੈਨੇਡਾ ਨੇ ਤੇ ਮੈਂ ਅਕਸਰ ਵੇਖਿਆ ਹੈ ਕਿ ਵੀਡੀਓ ਕਾਲ ਦੇ ਦੌਰਾਨ ਜਾਂ ਕੱਟਣ ਤੋਂ ਬਾਅਦ ਵਿੱਚੋਂ ਹੀ ਕੱਟ ਦਿੰਦੇ ਨੇ ਜ਼ਿਆਦਾਤਰ, ਤਾਂ ਉਹਨਾਂ ਦੀਆਂ ਅੱਖਾਂ ਸੁੱਜੀਆਂ ਹੀ ਦਿਸਦੀਆਂ ਮੈਨੂੰ ਹਮੇਸ਼ਾ।
ਜੀ। ਜੀ।
ਤੇ ਉਹ ਚੀਜ਼ ਮੈਂ ਸੋਚਿਆ ਸੀ ਕਿ ਸਭ ਨਾਲ ਹੀ ਹੁੰਦੀ ਹੋਏਗੀ, ਤੇ ਫਿਰ ਮੈਂ ਚਾਰ ਲਾਈਨਾਂ ਲਿਖੀਆਂ ਸੀ ਤੇ ਅੱਖਾਂ ਕਾਹਤੋਂ ਸੁੱਜੀਆਂ ਨੇ, ਹਾਂ ਅੱਖਾਂ ਕਾਹਤੋਂ ਨੇ।
ਬਿਲਕੁਲ।
ਮਾਂ ਨੇ ਪੁੱਛਿਆ ਸਵਾਲ, ਮਾਂ ਨੇ ਪੁੱਛਿਆ ਸਵਾਲ।
ਸੋ ਇਹ ਸੀਗੇ ਮੈਡਮ Nav Dhillon ਜੀ। ਸੋ ਇੱਦਾਂ ਦੇ ਬਲੌਗ ਦੇਖਣ ਵਾਸਤੇ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਜੀ ਤੇ ਕਮੈਂਟ ਕਰਕੇ ਦੱਸਣਾ ਕਿੱਦਾਂ ਦਾ ਲੱਗਿਆ ਤੁਹਾਨੂੰ ਬਲੌਗ ਤੇ ਕੀ ਕਮੀਆਂ ਰਹੀਆਂ ਸਾਡੀਆਂ, ਉਹ ਵੀ ਦੱਸਣਾ ਤੇ ਅੱਗੇ ਤੋਂ ਅਸੀਂ ਉਹ ਕਮੀਆਂ ਨੂੰ ਦੂਰ ਕਰਾਂਗੇ ਜੀ।
ਸੋ ਇਹ ਹੈਗਾ ਜੀ ਵਿਊ ਆਪਣਾ ਸੀਵਨ ਰੈਸਟੋਰੈਂਟ ਉੱਪਰਲੇ ਪਾਸੇ। ਇੱਥੇ ਇੰਟਰਵਿਊ ਹੋਈਆਂ ਨੇ ਦੋ ਅੱਜ ਤੇ ਬਹੁਤ ਸੋਹਣੀ ਲੋਕੇਸ਼ਨ ਸੀਗੀ ਇੱਥੇ।
ਸੋ ਪੂਰੀ ਵੀਡੀਓ ਦੇਖਣ ਵਾਸਤੇ ਸਾਡੇ ਰੰਗ ਪੰਜਾਬ ਦੇ YouTube channel ਦੇ ਉੱਤੇ ਤੁਸੀਂ ਜਾ ਸਕਦੇ ਹੋ ਜੀ। Thank you, ਧੰਨਵਾਦ ਜੀ।